ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲਗਾਤਾਰ ਮੌਨਸੂਨ ਦੀ ਐਂਟਰੀ ਹੈ ਜਿਹੜੀ ਜਿੱਥੇ ਪੰਜਾਬ ਦੇ ਵਿੱਚ ਵੀ ਹੋ ਗਈ ਹੈ, ਉੱਥੇ ਕੁੱਲੂ ਮਨਾਲੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਭਿਆਨਕ ਹਾਦਸਾ ਹੁੰਦਾ ਹੈ, ਦਰਅਸਲ ਉਸ ਦੇ ਬਾਰੇ ਜ਼ਿਕਰ ਕਰਾਂਗੇ। ਤਾਂ ਬਿਲਕੁਲ ਆਮ ਤੌਰ ਤੇ ਛੁੱਟੀਆਂ ਦੇ ਵਿੱਚ ਲੋਕ ਨੇ ਜਿਹੜੇ ਪਹਾੜੀ ਖੇਤਰਾਂ ਦੇ ਵਿੱਚ ਘੁੰਮਣ ਦੇ ਲਈ ਜਾਂਦੇ ਨੇ, ਪਰ ਮੌਨਸੂਨ ਦੀ ਐਂਟਰੀ ਹੋਣ ਦੇ ਕਾਰਨ ਲੈਂਡ ਸਲਾਈਡਿੰਗ ਹੋ ਰਹੀ ਹੈ, ਹੜ੍ਹ ਆ ਗਏ ਨੇ ਤੇ ਹੜ੍ਹਾਂ ਦੇ ਵਿੱਚ ਇੱਕ ਪਿਓ ਧੀ ਦੇ ਡੁੱਬਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਚਾਰ ਵਾਹਨ ਨੇ ਜਿਹੜੇ ਪਾਣੀ ਦੇ ਵਿੱਚ ਵਹਿ ਗਏ ਨੇ ਤੇ ਲੋਕਾਂ ਦੇ ਘਰ ਵੀ ਨੁਕਸਾਨੇ ਗਏ ਨੇ। ਤਸਵੀਰਾਂ ਨੇ ਜਿਹੜੀਆਂ ਕੁੱਲੂ ਧਰਮਸ਼ਾਲਾ ਦੀਆਂ ਸਾਹਮਣੇ ਆਈਆਂ ਨੇ, ਮੌਕੇ ਤੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਦਰਅਸਲ ਤਸਵੀਰਾਂ ਦੇ ਵਿੱਚ ਤੁਸੀਂ ਅੰਦਾਜ਼ਾ ਜ਼ਰੂਰ ਲਗਾ ਸਕਦੇ ਹੋ ਕਿ ਹੜ੍ਹ ਕਿੰਨੇ ਕੁ ਜ਼ਿਆਦਾ ਭਿਆਨਕ ਆਏ ਹੋਣਗੇ। ਕਿਸ ਹੜ੍ਹ ਦੇ ਵਿੱਚ ਇੱਕ ਪਿਤਾ ਤੇ ਧੀ ਸਮੇਤ ਤਿੰਨ ਲੋਕ ਵਹਿ ਗਏ ਨੇ ਤੇ ਉਹਨਾਂ ਦੀ ਭਾਲ ਜਾਰੀ ਹੈ। ਅੱਠ ਵਾਹਨ ਵੀ ਵਹਿ ਗਏ ਨੇ ਤੇ ਚਾਰ ਘਰਾਂ ਨੂੰ ਨੁਕਸਾਨ ਪਹੁੰਚਿਆ। ਹਾਲਾਂਕਿ ਧਰਮਸ਼ਾਲਾ ਦੇ ਖਨਿਆਰਾ ਵਿਖੇ ਸਥਿਤ ਇੰਦਰਾ ਪ੍ਰਿਯਦਰਸ਼ਨੀ ਹਾਈਡਰੋਲੌਨਿਕ ਪ੍ਰੋਜੈਕਟ ਸੋਕਨੀ ਦੇ ਕੋਟ ਨੇੜੇ ਬੱਦਲ ਫਟਿਆ। ਇਸ ਨਾਲ ਖੱਡ ਦੇ ਵਿੱਚ ਹੜ੍ਹ ਆ ਗਿਆ। ਪ੍ਰੋਜੈਕਟ ਤੇ ਕੰਮ ਕਰ ਰਹੇ 20 ਕਾਮੇ ਵਹਿ ਗਏ ਨੇ। ਬਾਅਦ ਦੇ ਵਿੱਚ ਦੋ ਦੀਆਂ ਲਾਸ਼ਾਂ ਬਰਾਮਦ ਕੀਤੀਆਂ ਗਈਆਂ। ਬਚਾਅ ਕਾਰਜ ਦੁਪਹਿਰ ਤੋਂ ਰਾਤ ਤੱਕ ਜਾਰੀ ਰਿਹਾ। ਰਾਜਸਥਾਨ ਦੀ ਮੌਨਸੂਨ ਦੀ ਬਾਰਿਸ਼ ਜਾਰੀ ਹੈ। ਬਾਂਸਵਾੜਾ ਦੇ ਵਿੱਚ ਇੱਕ ਦਿਨ ਦੇ ਵਿੱਚ ਸਭ ਤੋਂ ਵੱਧ 8 ਇੰਚ ਮੀਂਹ ਪਿਆ। ਚਿੱਤੌੜਗੜ੍ਹ ਦੇ ਵਿੱਚ ਬਿਜਲੀ ਡਿੱਗਣ ਕਾਰਨ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਚਾਰ ਸੜ ਗਏ। ਮੀਂਹ ਤੋਂ ਬਚਣ ਲਈ ਸਾਰੇ ਦਰਖਤ ਹੇਠ ਖੜੇ ਸੀ। ਮੱਧ ਪ੍ਰਦੇਸ਼ ਦੇ ਭੋਪਾਲ ਦੇ ਵਿੱਚ ਇੱਕ ਖੰਡਰ ਇਮਾਰਤ ਦਾ ਇੱਕ ਹਿੱਸਾ ਢਹਿ ਗਿਆ, ਇੱਕ ਨੌਜਵਾਨ ਦੀ ਮੌਤ ਹੋ ਗਈ। ਯੂਪੀ ਦੇ 45 ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਜਾਰੀ ਹੈ। ਝਾਂਸੀ ਦੇ ਵਿੱਚ ਬਿਜਲੀ ਡਿੱਗਣ ਕਾਰਨ ਇੱਕ ਕੁੜੀ ਦੀ ਮੌਤ ਹੋ ਗਈ। ਮੁਜ਼ੱਫਰਨਗਰ ਦੇ ਵਿੱਚ 2 ਦਿਨ ਪਹਿਲਾਂ ਪਾਣੀ ਦੇ ਵਿੱਚ ਵਹਿ ਕੇ 3 ਸਾਲ ਦੇ ਬੱਚੇ ਦੀ ਲਾਸ਼ ਹੈ ਜਿਹੜੀ ਉਹ ਬਰਾਮਦ ਕਰ ਲਈ। ਪਰ ਇਸ ਵੇਲੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਦਰਅਸਲ ਬੁੱਧਵਾਰ ਨੂੰ ਹਿਮਾਚਲ ਪ੍ਰਦੇਸ਼ ਦੇ ਦੋ ਜ਼ਿਲ੍ਹਿਆਂ ਦੇ ਵਿੱਚ ਬੱਦਲ ਫਟਣ ਦੀਆਂ ਚਾਰ ਘਟਨਾਵਾਂ ਵਾਪਰੀਆਂ। ਕੁੱਲੂ ਦੇ ਜੀਵਾ ਨਾਲਾ, ਗੜਸਾ ਘਾਟੀ ਦੇ ਸ਼ਿਲਾਗੜ੍ਹ ਅਤੇ ਬੰਜਾਰ ਦੇ ਹੁਰਨਾਗੜ੍ਹ ਦੇ ਵਿੱਚ ਬੱਦਲ ਫਟ ਗਏ। ਕਾਂਗੜਾ ਜ਼ਿਲ੍ਹੇ ਦੇ ਧਰਮਸ਼ਾਲਾ ਦੇ ਵਿੱਚ ਵੀ ਬੱਦਲ ਫਟਿਆ। ਜੀਵਨ ਨਾਲਾ ਦੇ ਵਿੱਚ ਅਚਾਨਕ ਆਏ ਹੜ੍ਹ ਦੇ ਵਿੱਚ ਇੱਕ ਪਿਤਾ ਤੇ ਧੀ ਸਮੇਤ ਤਿੰਨ ਲੋਕ ਵਹਿ ਗਏ। ਉਹਨਾਂ ਦੀ ਭਾਲ ਜਿਹੜੀ ਹਜੇ ਤੱਕ ਜਾਰੀ ਹੈ। ਅੱਠ ਵਾਹਨ ਵੀ ਵਹਿ ਗਏ ਤੇ ਇਸ ਦੇ ਨਾਲ ਚਾਰ ਘਰਾਂ ਨੂੰ ਨੁਕਸਾਨ ਵੀ ਪਹੁੰਚਿਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲਗਾਤਾਰ ਮੌਨਸੂਨ ਦੀ ਐਂਟਰੀ ਹੈ ਜਿਹੜੀ ਜਿੱਥੇ ਪੰਜਾਬ ਦੇ ਵਿੱਚ ਵੀ ਹੋ ਗਈ ਹੈ, ਉੱਥੇ ਕੁੱਲੂ ਮਨਾਲੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਭਿਆਨਕ ਹਾਦਸਾ ਹੁੰਦਾ ਹੈ, ਦਰਅਸਲ ਉਸ ਦੇ ਬਾਰੇ ਜ਼ਿਕਰ ਕਰਾਂਗੇ। ਤਾਂ ਬਿਲਕੁਲ ਆਮ ਤੌਰ ਤੇ ਛੁੱਟੀਆਂ ਦੇ ਵਿੱਚ ਲੋਕ ਨੇ ਜਿਹੜੇ ਪਹਾੜੀ ਖੇਤਰਾਂ ਦੇ ਵਿੱਚ ਘੁੰਮਣ ਦੇ ਲਈ ਜਾਂਦੇ ਨੇ, ਪਰ ਮੌਨਸੂਨ ਦੀ ਐਂਟਰੀ ਹੋਣ ਦੇ ਕਾਰਨ ਲੈਂਡ ਸਲਾਈਡਿੰਗ ਹੋ ਰਹੀ ਹੈ, ਹੜ੍ਹ ਆ ਗਏ ਨੇ ਤੇ ਹੜ੍ਹਾਂ ਦੇ ਵਿੱਚ ਇੱਕ ਪਿਓ ਧੀ ਦੇ ਡੁੱਬਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਚਾਰ ਵਾਹਨ ਨੇ ਜਿਹੜੇ ਪਾਣੀ ਦੇ ਵਿੱਚ ਵਹਿ ਗਏ ਨੇ ਤੇ ਲੋਕਾਂ ਦੇ ਘਰ ਵੀ ਨੁਕਸਾਨੇ ਗਏ ਨੇ। ਤਸਵੀਰਾਂ ਨੇ ਜਿਹੜੀਆਂ ਕੁੱਲੂ ਧਰਮਸ਼ਾਲਾ ਦੀਆਂ ਸਾਹਮਣੇ ਆਈਆਂ ਨੇ, ਮੌਕੇ ਤੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਦਰਅਸਲ ਤਸਵੀਰਾਂ ਦੇ ਵਿੱਚ ਤੁਸੀਂ ਅੰਦਾਜ਼ਾ ਜ਼ਰੂਰ ਲਗਾ ਸਕਦੇ ਹੋ ਕਿ ਹੜ੍ਹ ਕਿੰਨੇ ਕੁ ਜ਼ਿਆਦਾ ਭਿਆਨਕ ਆਏ ਹੋਣਗੇ। ਕਿਸ ਹੜ੍ਹ ਦੇ ਵਿੱਚ ਇੱਕ ਪਿਤਾ ਤੇ ਧੀ ਸਮੇਤ ਤਿੰਨ ਲੋਕ ਵਹਿ ਗਏ ਨੇ ਤੇ ਉਹਨਾਂ ਦੀ ਭਾਲ ਜਾਰੀ ਹੈ। ਅੱਠ ਵਾਹਨ ਵੀ ਵਹਿ ਗਏ ਨੇ ਤੇ ਚਾਰ ਘਰਾਂ ਨੂੰ ਨੁਕਸਾਨ ਪਹੁੰਚਿਆ। ਹਾਲਾਂਕਿ ਧਰਮਸ਼ਾਲਾ ਦੇ ਖਨਿਆਰਾ ਵਿਖੇ ਸਥਿਤ ਇੰਦਰਾ ਪ੍ਰਿਯਦਰਸ਼ਨੀ ਹਾਈਡਰੋਲੌਨਿਕ ਪ੍ਰੋਜੈਕਟ ਸੋਕਨੀ ਦੇ ਕੋਟ ਨੇੜੇ ਬੱਦਲ ਫਟਿਆ। ਇਸ ਨਾਲ ਖੱਡ ਦੇ ਵਿੱਚ ਹੜ੍ਹ ਆ ਗਿਆ। ਪ੍ਰੋਜੈਕਟ ਤੇ ਕੰਮ ਕਰ ਰਹੇ 20 ਕਾਮੇ ਵਹਿ ਗਏ ਨੇ। ਬਾਅਦ ਦੇ ਵਿੱਚ ਦੋ ਦੀਆਂ ਲਾਸ਼ਾਂ ਬਰਾਮਦ ਕੀਤੀਆਂ ਗਈਆਂ। ਬਚਾਅ ਕਾਰਜ ਦੁਪਹਿਰ ਤੋਂ ਰਾਤ ਤੱਕ ਜਾਰੀ ਰਿਹਾ। ਰਾਜਸਥਾਨ ਦੀ ਮੌਨਸੂਨ ਦੀ ਬਾਰਿਸ਼ ਜਾਰੀ ਹੈ। ਬਾਂਸਵਾੜਾ ਦੇ ਵਿੱਚ ਇੱਕ ਦਿਨ ਦੇ ਵਿੱਚ ਸਭ ਤੋਂ ਵੱਧ 8 ਇੰਚ ਮੀਂਹ ਪਿਆ। ਚਿੱਤੌੜਗੜ੍ਹ ਦੇ ਵਿੱਚ ਬਿਜਲੀ ਡਿੱਗਣ ਕਾਰਨ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਚਾਰ ਸੜ ਗਏ। ਮੀਂਹ ਤੋਂ ਬਚਣ ਲਈ ਸਾਰੇ ਦਰਖਤ ਹੇਠ ਖੜੇ ਸੀ। ਮੱਧ ਪ੍ਰਦੇਸ਼ ਦੇ ਭੋਪਾਲ ਦੇ ਵਿੱਚ ਇੱਕ ਖੰਡਰ ਇਮਾਰਤ ਦਾ ਇੱਕ ਹਿੱਸਾ ਢਹਿ ਗਿਆ, ਇੱਕ ਨੌਜਵਾਨ ਦੀ ਮੌਤ ਹੋ ਗਈ। ਯੂਪੀ ਦੇ 45 ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਜਾਰੀ ਹੈ। ਝਾਂਸੀ ਦੇ ਵਿੱਚ ਬਿਜਲੀ ਡਿੱਗਣ ਕਾਰਨ ਇੱਕ ਕੁੜੀ ਦੀ ਮੌਤ ਹੋ ਗਈ। ਮੁਜ਼ੱਫਰਨਗਰ ਦੇ ਵਿੱਚ 2 ਦਿਨ ਪਹਿਲਾਂ ਪਾਣੀ ਦੇ ਵਿੱਚ ਵਹਿ ਕੇ 3 ਸਾਲ ਦੇ ਬੱਚੇ ਦੀ ਲਾਸ਼ ਹੈ ਜਿਹੜੀ ਉਹ ਬਰਾਮਦ ਕਰ ਲਈ ਹੈ। ਪਰ ਇਸ ਵੇਲੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਦਰਅਸਲ ਬੁੱਧਵਾਰ ਨੂੰ ਹਿਮਾਚਲ ਪ੍ਰਦੇਸ਼ ਦੇ ਦੋ ਜ਼ਿਲ੍ਹਿਆਂ ਦੇ ਵਿੱਚ ਬੱਦਲ ਫਟਣ ਦੀਆਂ ਚਾਰ ਘਟਨਾਵਾਂ ਵਾਪਰੀਆਂ। ਕੁੱਲੂ ਦੇ ਜੀਵਾ ਨਾਲਾ, ਗੜਸਾ ਘਾਟੀ ਦੇ ਸ਼ਿਲਾਗੜ੍ਹ ਅਤੇ ਬੰਜਾਰ ਦੇ ਹੁਰਨਾਗੜ੍ਹ ਦੇ ਵਿੱਚ ਬੱਦਲ ਫਟ ਗਏ। ਕਾਂਗੜਾ ਜ਼ਿਲ੍ਹੇ ਦੇ ਧਰਮਸ਼ਾਲਾ ਦੇ ਵਿੱਚ ਵੀ ਬੱਦਲ ਫਟਿਆ। ਜੀਵਨ ਨਾਲਾ ਦੇ ਵਿੱਚ ਅਚਾਨਕ ਆਏ ਹੜ੍ਹ ਦੇ ਵਿੱਚ ਇੱਕ ਪਿਤਾ ਤੇ ਧੀ ਸਮੇਤ ਤਿੰਨ ਲੋਕ ਵਹਿ ਗਏ। ਉਹਨਾਂ ਦੀ ਭਾਲ ਜਿਹੜੀ ਹਜੇ ਤੱਕ ਜਾਰੀ ਹੈ। ਅੱਠ ਵਾਹਨ ਵੀ ਵਹਿ ਗਏ ਤੇ ਇਸ ਦੇ ਨਾਲ ਚਾਰ ਘਰਾਂ ਨੂੰ ਨੁਕਸਾਨ ਵੀ ਪਹੁੰਚਿਆ।